ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ how to draw ray diagrams, what are the rules, ਅਸੀਂ ਰੇ ਡਾਇਗਰਾਮ ਨੂੰ ਕਿਵੇਂ ਡਰਾ ਕਰਨਾ, ਠੀਕ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਇਹ ਰੂਲਸ ਨੂੰ ਸਮਝਾਂਗੇ। ਇਹ ਰੂਲਸ ਨੂੰ ਸਮਝਣ ਤੋਂ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਟੌਪਿਕ ਸਮਝਦੇ ਹਾਂ, what are the converging lens, what are the diverging lens। Converging lens ਕੀ ਨੇ, ਡਾਈਵਰਜਿੰਗ ਲੈਂਸ ਕੀ ਨੇ, ਕਿਹੜੇ ਲੈਂਸ ਨੂੰ, ਲੈਂਸ ਤੋਂ ਨੇ ਕਨਕੇਵ ਐਂਡ ਕਨਵੈਕਸ, ਕਿਹੜੇ ਲੈਂਸ ਨੂੰ ਕਨਵਰਜਿੰਗ ਕਹਿੰਦੇ ਆ, ਕਿਹੜੇ ਲੈਂਸ ਨੂੰ ਡਾਈਵਰਜਿੰਗ ਕਹਿੰਦੇ ਆ। So let's understand about this small topic. So first of all ਅਸੀਂ ਪਹਿਲਾਂ ਨੇਮ ਲਿਖਦੇ ਹਾਂ, that is convex lens, second is concave lens। ਹੁਣ this is the convex lens, this is its principal axis, this is concave lens, ਇਹ ਸਾਡੇ ਕੋਲ ਇੱਕ concave lens ਹੈ, this is its principal axis। ਦੋਨਾਂ ਦੇ ਵਿੱਚ ਅਸੀਂ ਦੀਵਾਰ ਕੱਢ ਦਈਏ, ਠੀਕ ਹੈ, ਤਾਂ ਜੋ ਜਿਹੜੇ ਡਾਇਗਰਾਮਸ ਨੇ ਇਹ ਇੰਟਰਮਿਕਸ ਨਾ ਹੋ ਜਾਣ। Concave and convex, ਇਹਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂਗੇ। ਅਸੀਂ ਕਨਵੈਕਸ ਲੈਂਸ ਦਾ ਨੇਮ ਰੱਖ ਲਿਆ ਫਰੈਂਡਲੀ, ਜਾਂ ਅਸੀਂ ਇਹਨੂੰ ਕਹਿ ਸਕਦੇ ਵੀ ਦੋਸਤਾਨਾ, ਠੀਕ ਹੈ। ਕਨਵੈਕਸ ਲੈਂਸ ਨੂੰ ਅਸੀਂ ਕਹਿ ਰਹੇ ਹਾਂ ਦੋਸਤਾਨਾ, ਫਰੈਂਡਲੀ, ਤੇ Concave Lens ਨੂੰ ਅਸੀਂ ਕੀ ਕਹਿ ਰਹੇ ਹਾਂ? ਨਾਨ ਫਰੈਂਡਲੀ। ਜਿਹੜਾ Concave Lens ਆ ਇਹ ਨਾਨ ਫਰੈਂਡਲੀ ਆ, that means ਇਹ ਵਧੀਆ ਨਹੀਂ ਹੈਗਾ, ਦੋਸਤੀ ਨਹੀਂ ਕਰਦਾ ਛੇਤੀ ਛੇਤੀ, ਇਹ ਲੜਾਕਾ ਬਹੁਤ ਜ਼ਿਆਦਾ, ਲੜਦਾ ਰਹਿੰਦਾ, ਲੜ ਕੇ ਇਹ ਕਦੇ ਇੱਧਰ ਨੂੰ ਮੂੰਹ ਕਰ ਲੈਂਦਾ, ਕਦੇ ਇੱਧਰ ਨੂੰ ਮੂੰਹ ਕਰ ਲੈਂਦਾ, ਇਸ ਤਰੀਕੇ ਨਾਲ ਇਹ ਲੜਦਾ ਰਹਿੰਦਾ ਹੈਗਾ। ਹੁਣ ਕਨਵੈਕਸ ਲੈਂਸ ਕੀ ਹੈ? ਕਨਵੈਕਸ ਲੈਂਸ ਕੀ ਹੈ? ਫਰੈਂਡਲੀ। Convex Lens ਫਰੈਂਡਲੀ ਹੈ, ਤੇ ਜਦੋਂ ਇਹਦੇ ਉੱਪਰ ਨੰਬਰ ਆਫ ਰੇਜ਼ ਫਾਲ ਕਰਦੀਆਂ ਨੇ, ਨੰਬਰ ਆਫ ਰੇਜ਼ ਕੀ ਕਰਦੀਆਂ ਨੇ? ਫਾਲ ਕਰਦੀਆਂ ਨੇ। ਅਸੀਂ ਇਹਨਾਂ ਦਾ ਨਾ ਪਹਿਲਾਂ ਇੱਕ optical centre and this is focus point, ਤੇ ਇੱਧਰ ਅਸੀਂ 2F ਬਣਾ ਲਿਆ, ਇੱਥੇ F point ਲੱਗ ਜਾਏਗਾ, then 2F point, ਇੱਧਰ ਵੀ ਅਸੀਂ ਕੀ ਬਣਾ ਲਿਆ? 2F। ਤੇ ਜਦੋਂ number of incident rays are falling on the surface, ਹੁਣ ਇਹ ਜਿਹੜਾ ਕਨਵੈਕਸ ਲੈਂਸ ਆ ਇਹ ਕੀ ਆ? ਫਰੈਂਡਲੀ ਹੈਗਾ, ਦੋਸਤਾਨਾ ਗਾ, ਹਰ ਇੱਕ ਨੂੰ ਕੀ ਕਰਦਾ? ਹਰ ਇੱਕ ਦੇ ਨਾਲ ਦੋਸਤੀ ਬਣਾ ਲੈਂਦਾ। ਇਹਨੇ ਕੀ ਕੀਤੀ ਹੈ? ਰੇਜ਼ ਦੇ ਨਾਲ ਰੇਜ਼ ਦੇ ਨਾਲ ਦੋਸਤੀ ਬਣਾ ਲਈ ਤੇ ਇਹਨਾਂ ਨੂੰ F ਦੇ ਉੱਪਰ ਕੀ ਕੀਤਾ? F ਦੇ ਉੱਪਰ ਕੀ ਕੀਤਾ ਇਹਨਾਂ ਨੇ? ਮਹਿਫਿਲ ਲਾ ਲਈ। ਸਾਰੇ ਦੇ ਸਾਰੇ ਇਕੱਠੇ ਇਕੱਠਿਆਂ ਨੂੰ F ਤੇ ਬਿਠਾ ਲਿਆ ਤੇ ਇਹ ਕਹਿ ਰਿਹਾ ਹੈਗਾ ਕਨਵੈਕਸ ਲੈਂਸ ਵੀ ਤੂੰ ਆ ਰਿਹਾ? ਹਾਂ, ਆ ਜਾ ਵੀ, ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ। ਤੇ ਇਹਨੇ ਸਾਰੀਆਂ ਦੀ ਸਾਰੀਆਂ ਰੇਜ਼ ਨੂੰ ਫੋਕਸ ਪੁਆਇੰਟ ਦੇ ਉੱਪਰ ਬਿਠਾ ਲਿਆ। ਇਹਦੇ ਕੋਲ ਇੱਕ ਰੇ ਹੋਰ ਆਈ, ਇਹਨੇ ਇਹਨੂੰ ਵੀ ਫੋਕਸ ਤੇ ਬਿਠਾ ਲਿਆ ਤੇ ਇਹਨੇ ਇੱਕ ਰੇ ਹੋਰ ਕਹਿੰਦੀ ਮੈਂ ਵੀ ਜਾਊਂ ਕਨਵੈਕਸ ਕੋਲ, ਤੇ ਇਹਨੇ ਵੀ ਇਹਨੂੰ ਕੀ ਕੀਤਾ? ਫੋਕਸ ਦੇ ਉੱਪਰ ਬਿਠਾ ਲਿਆ। ਸਾਰੇ ਜਿੰਨੀਆਂ ਵੀ ਰੇਜ਼ ਆ ਰਹੀਆਂ ਨੇ, ਇੱਥੋਂ ਹੋਰ ਰੇ ਆ ਰਹੀਆਂ, ਉੱਪਰੋਂ ਹੋਰ ਰੇ ਆ ਰਹੀਆਂ, ਸਾਰੇ ਸਾਰਿਆਂ ਨੂੰ ਕੀ ਕੀਤਾ? ਫੋਕਸ ਦੇ ਉੱਪਰ ਬਿਠਾ ਲਿਆ। ਤੇ ਹੁਣ ਇੱਥੋਂ ਸਾਨੂੰ ਕੀ ਸਮਝ ਲੱਗਿਆ ਵੀ ਕਨਵੈਕਸ ਲੈਂਸ ਦੇ ਕੋਲ ਇੱਕ ਪ੍ਰਾਪਰਟੀ ਆ, ਉਹਦਾ ਸੁਭਾਅ ਹੀ ਇਦਾਂ ਦਾ ਵੀ ਉਹਦੇ ਕੋਲ ਜਿਹੜੀ ਵੀ ਰੇ ਆਉਂਦੀ ਆ, ਉਹਨੂੰ ਫੋਕਸ ਵਿੱਚੋਂ ਦੀ ਪਾਸ ਕਰ ਦਿੰਦਾ। That means raise ਆ ਰਹੀਆਂ ਨੇ, ਇਹਨਾਂ ਨੂੰ ਇੱਕ ਪੁਆਇੰਟ ਦੇ ਉੱਪਰ ਮਿਲਾ ਰਿਹਾ, ਪੁਆਇੰਟ ਦੇ ਉੱਪਰ ਕੀ ਕਰ ਰਿਹਾ? ਕਨਵਰਜ ਕਰ ਰਿਹਾ ਹੈਗਾ, ਠੀਕ ਹੈ। So this property is called converging property and this lens is called converging lens. So convex lens is called converging lens. ਠੀਕ ਹੈ ਜੀ, ਇਹ ਕਲੀਅਰ ਹੋ ਗਿਆ ਸਾਨੂੰ। ਤੇ ਹੁਣ ਅਸੀਂ ਚੱਲਦੇ ਹਾਂ ਦੂਸਰੇ ਲੈਂਸ ਕੋਲ, that is concave lens. Concave lens ਦਾ ਸੁਭਾਅ ਕਿੱਦਾਂ ਦਾ? ਲੜਾਕਾ, ਠੀਕ ਹੈ, ਨਾਨ ਫਰੈਂਡਲੀ ਆ, ਉਹ ਦੋਸਤੀ ਨਹੀਂ ਕਰਦਾ। ਤੇ ਜਦੋਂ ਉਹਦੇ ਕੋਲ ਕੀ ਆ, ਹੁਣ ਇਹਨਾਂ ਨੂੰ ਤਾਂ ਦੇਖ ਲਿਆ, ਹੁਣ ਇਹ ਰੇਜ਼ ਕਹਿ ਰਹੀਆਂ ਨੇ ਵੀ ਚਲੋ ਚਲੋ, ਆਪਾਂ ਕਨਵੈਕਸ ਨੂੰ ਤਾਂ ਦੇਖ ਲਿਆ, ਆਪਾਂ ਕਨਕੇਵ ਕੋਲ ਚਲੋ। ਇਹ ਸਾਰੀਆਂ ਰੇਜ਼ ਕੀ ਕੀਤਾ ਇਹਨਾਂ ਨੇ? ਕਨਕੇਵ ਦੇ ਉੱਪਰ ਫਾਲ ਕੀਤਾ, ਕਨਕੇਵ ਦੇ ਉੱਪਰ ਫਾਲ ਕੀਤਾ। ਫਾਲ ਕਰਨ ਤੋਂ ਬਾਅਦ ਹੁਣ ਕਨਕੇਵ ਕਿੱਦਾਂ ਦਾ? ਲੜਾਕਾ। ਇਹਦੇ ਕੋਲੇ ਪਹਿਲਾਂ ਇੱਕ ਰੇ ਗਈ, ਉਹ ਕਹਿੰਦਾ ਇਹ ਕੀ ਕਰਨਾ ਹੀ ਹੈ, ਚੱਲ ਪਰੇ। ਉਹਨੇ ਕੀ ਕੀਤਾ? ਇਹਨੂੰ ਇੱਥੋਂ ਭਜਾਤਾ, ਠੀਕ ਹੈ, ਇਹਨੇ ਭਜਾਤਾ। ਇਸ ਤੋਂ ਬਾਅਦ ਦੂਸਰੀ ਰੇ ਗਈ ਤੇ ਇਹਨੇ ਦੂਸਰੀ ਰੇ ਨੂੰ ਵੀ ਭਜਾਤਾ ਵੀ ਚੱਲ। ਫਿਰ ਐਵੇਂ ਤੀਸਰੀ ਰੇ ਜਾਂਦੀ ਆ, ਤੀਸਰੀ ਨੂੰ ਵੀ ਭਜਾ ਦਿੰਦਾ। ਚੌਥੀ ਰੇ ਜਾਂਦੀ ਆ, ਚੌਥੀ ਨੂੰ ਵੀ ਕੀ ਕਰਦਾ ਇਹ? ਭਜਾ ਦਿੰਦਾ ਗਾ। ਇੰਨਾ ਗੰਦਾ ਸੁਭਾਅ ਇਹਦਾ ਕਿ ਜਿਹੜਾ ਵੀ ਇਹਦੇ ਕੋਲੇ ਆਉਂਦਾ, ਇਹਦੇ ਨਾਲ ਲੜ ਕੇ ਉਧਰ ਭਜਾ ਦਿੰਦਾ, ਇਹਦੇ ਨਾਲ ਉਧਰ ਨੂੰ ਭਜਾ ਦਿੰਦਾ। That means ਇਹਨਾਂ ਦੀ ਜਿਹੜੀ ਡਾਇਰੈਕਸ਼ਨ ਸੀ, ਉਹ ਡਾਇਰੈਕਸ਼ਨ ਨੂੰ ਡਾਈਵਰਟ ਕਰਤਾ। ਹੁਣ ਕੋਈ ਭੱਜਿਆ ਭੱਜਿਆ ਆ ਰਿਹਾ ਕਨਕੇਵ ਕੋਲ, ਇਹਨੇ ਉਹਦੇ ਨਾਲ ਲੜਾਈ ਕਰ ਲਈ ਤੇ ਉਹਦਾ ਜਿਹੜਾ ਰਸਤਾ ਸੀ, ਜਿਹੜੀ ਉਹ ਆਸ ਦੇ ਨਾਲ ਆ ਰਿਹਾ ਸੀ, ਉਹਦੀ ਆਸ ਨੂੰ, ਉਹਦੀਆਂ ਇੱਛਾਵਾਂ ਨੂੰ ਕੀ ਕੀਤਾ? ਡਾਈਵਰਟ ਕਰਤਾ ਵੀ ਚੱਲ ਪਰੇ। ਤੇ ਇਹਨੇ ਕੀ ਕੀਤਾ? ਇਹਨਾਂ ਨੂੰ ਕਹਤਾ ਚੱਲ ਪਰੇ, ਉਹਨਾਂ ਨੂੰ ਕੀ ਕਹਤਾ? ਚੱਲ ਪਰੇ। ਸਾਰੇ ਸਾਰੀਆਂ ਰੇਜ਼ ਜਿੰਨੀਆਂ ਫਾਲ ਕਰ ਰਹੀਆਂ ਨੇ, ਉਹ ਡਾਈਵਰਟ ਹੋ ਗਈਆਂ, ਠੀਕ ਹੈ। ਜਿੰਨੀਆਂ ਰੇਜ਼ ਫਾਲ ਕਰ ਰਹੀਆਂ ਨੇ, ਉਹ ਡਾਈਵਰਟ ਹੋ ਗਈਆਂ। ਹੁਣ ਆਫਟਰ ਡਾਈਵਰਜਨ ਅਗਰ ਅਸੀਂ ਦੇਖੀਏ, ਸਾਨੂੰ ਕੀ ਲੱਗੂਗਾ ਕਿ ਇਹ ਜਿਹੜੀਆਂ ਭੈਣਾਂ ਦੋ ਆ ਰਹੀਆਂ ਨੇ, ਇਹ ਕਿੱਧਰੋਂ ਆ ਰਹੀਆਂ ਨੇ ਜੀ? ਇਹ ਫੋਕਸ ਚੋਂ ਆ ਰਹੀਆਂ ਨੇ। ਨੀਚੇ ਵਾਲੀ ਰੇ ਵੀ ਕਿੱਥੋਂ ਆ ਰਹੀ ਹੈ? ਫੋਕਸ ਚੋਂ ਆ ਰਹੀ ਹੈਗੀ।
ਠੀਕ ਹੈ? ਤੇ ਆਹ ਵਾਲੀਆਂ ਭੈਣਾਂ ਨੂੰ ਅਗਰ ਅਸੀਂ ਇੱਧਰੋਂ ਦੇਖੀਏ, ਇਹ ਵੀ ਸਾਨੂੰ ਕਿੱਥੋਂ ਲੱਗੂਗਾ? ਫੋਕਸ ਚੋਂ ਆ ਰਹੀ ਹੈ। ਤੇ ਉੱਪਰਲੀ ਜਿਹੜੀ ਸਾਡੀ ਭੈਣ ਇੱਕ ਰਹਿ ਗਈ, ਇਹ ਲੱਗੂਗਾ ਫੋਕਸ ਚੋਂ ਆ ਰਹੀ ਹੈ। ਤਾਂ ਇਸ ਤਰੀਕੇ ਨਾਲ ਜਿਹੜੀ ਕਨਕੇਵ ਲੈਂਸ ਹੈ, ਉਹ ਕੀ ਕਰਦਾ ਹੈਗਾ? ਰੇਜ਼ ਨੂੰ ਡਾਈਵਰਟ ਕਰ ਦਿੰਦਾ। So this concave lens is called diverging lens. Clear ਹੋ ਗਿਆ? Convex lens ਦੋਸਤਾਨਾ, ਦੋਸਤੀ ਕਰਦਾ, ਕਿਉਂਕਿ ਕਨਵੈਕਸ ਨੇਮ ਛੋਟਾ ਗਾ, ਨੇਮ ਛੋਟਾ ਗਾ ਤਾਂ ਉਹਦੇ ਵਿੱਚ ਕੀ ਆ? ਸਹਿਨਸ਼ੀਲਤਾ ਬਹੁਤ ਜ਼ਿਆਦਾ ਗੀ, ਈਗੋ ਦੇ ਵਿੱਚ ਹੈ ਨਹੀਂ ਗੀ, ਛੋਟਾ ਜਿਹਾ ਗਾ, ਕਿਊਟ ਜਿਹਾ ਗਾ, ਤੇ ਇਸ ਕਰਕੇ ਕੀ ਆ, ਉਹ ਦੋਸਤੀ ਕਰ ਲੈਂਦਾ। ਹੁਣ ਕਨਕੇਵ, ਕਨਕੇਵ ਦੇ ਵਿੱਚ ਕਿੰਨੇ ਵਰਡਸ ਨੇਗੇ? ਇਹਦੇ ਵਿੱਚ 2, 3, 4, 5, ਇਹਦੇ ਵਿੱਚ 7 ਵਰਡਸ ਹੋ ਗਏ, ਤਾਂ ਉਹ ਵੱਡਾ ਹੋ ਗਿਆ ਇਹਦੇ ਨਾਲੋਂ। ਕਨਵੈਕਸ ਦੇ ਵਿੱਚ 6 ਨੇ, ਇਹ ਛੋਟਾ ਹੈਗਾ, ਠੀਕ ਹੈ? ਇਸ ਤਰੀਕੇ ਨਾਲ ਯਾਦ ਰੱਖ ਲਓ। ਕਨਕੇਵ ਕੀ ਹੈ? ਵੱਡਾ ਹੈਗਾ, ਉਹਦੇ ਵਿੱਚ ਈਗੋ ਆ ਗਈ ਤੇ ਉਹ ਕਦੇ ਇੱਧਰ ਨੂੰ ਭਜਾਈ ਜਾਂਦਾ ਉਹਨੂੰ, ਕਦੇ ਉੱਧਰ ਭਜਾਈ ਜਾਂਦਾ, ਕਦੇ ਆਕੜ ਦਿਖਾ ਰਿਹਾ ਇਹ, ਠੀਕ ਹੈ? ਇਸ ਤਰੀਕੇ ਨਾਲ ਅਸੀਂ ਕੀ ਕਰ ਸਕਦੇ ਹਾਂ? ਯਾਦ ਰੱਖ ਸਕਦੇ ਹਾਂਗੇ। So this is called converging lens, this is called diverging lens. So this is the very important topic. ਇਹ ਤੁਸੀਂ ਯਾਦ ਰੱਖਣਾਗਾ, ਠੀਕ ਹੈ ਜੀ।